ਲੋ ਜੀ, ਕਿਰਨ ਨੇ ਚੱਕ ਲਈ ਪਹਿਲਾਂ, ਕਹਿੰਦੀ ਮੈਂ ਲੈ ਲੈਂਦੀ ਆ, ਭੁੱਖ ਲੱਗ ਗਈ। Birthday to you. ਮੈਂ ਤਾਂ ਖਾਂਦੀ ਨਹੀਂ। ਮੰਮੀ ਜੀ ਨੇ ਹੁਣ। ਲੋ ਜੀ, ਕਿਰਨ ਆ ਗਏ ਆ ਤੇ ਹੁਣ ਅਸੀਂ ਚੱਲੇ ਆ ਬਰਥਡੇ ਗਰਲ ਦੇ ਘਰ। ਤੇ ਇੱਧਰ ਨਾਨੂ ਇਹਨੂੰ ਕਰਦੇ, ਉਹ ਸ਼ਰਮਾ ਜਾਂਦਾ।
ਅੱਜ ਆਪਾਂ ਕੀਤੀ ਮੈਚਿੰਗ ਮੈਚਿੰਗ।
ਹਾਂ, ਮੈਚਿੰਗ। ਸੋ ਚਲੋ ਮਿਲਦੇ ਹੁਣ, ਦੇਖਦੇ ਆ ਹਾਂ ਕਿੱਦਾਂ ਹੁੰਦੀ ਆ।
ਚਲੋ ਅੱਗੇ ਤੁਹਾਨੂੰ Birthday party ਦਿਖਾਉਂਦੇ ਆ।
ਲੱਗਦਾ ਅਸੀਂ ਲੇਟ ਹੋ ਗਏ ਹਨਾ, ਲੱਗਦਾ ਹੈ। ਚਲੋ ਹੁਣ ਅੰਦਰ ਜਾ ਕੇ ਦੇਖਣਾ ਪਤਾ ਲੱਗਾ।
ਆਪਾਂ ਵੀ ਜਾ ਕੇ ਆ ਵਜਾਣੇ।
ਅਸੀਂ ਵੀ ਬੱਚਾ ਮਾਰਨਾ। ਲੇਟ ਹੋ ਗਏ, ਲੇਟ ਹੋ ਗਏ, ਲੇਟ ਹੋ ਗਏ ਅਸੀਂ।
ਮੈਨੂੰ ਤਾਂ ਹਾਸਾ ਆਉਂਦਾ ਪਿਆ। ਓਕੇ ਜੀ, ਬਾਏ ਬਾਏ।
ਹਾਂ, ਬਾਅਦ ਚ ਮਿਲਦੀ ਆ, ਦੇਖ ਆਉਂਦੀ ਆ। ਲੋ ਬੈਲਾ ਵੀ ਆਈ ਹੋਇਆ। ਆਪਾਂ ਫਿਰ ਵੀ ਬਣਾਉਣਾ ਆ, ਅਸੀਂ ਤੈਨੂੰ ਲੈਣਾ ਹੀ ਲੈਣਾ ਆ। ਲੋ ਜੀ, ਕਿਰਨ ਨੇ ਚੱਕ ਲਈ ਪਹਿਲਾਂ, ਕਹਿੰਦੀ ਮੈਂ ਲੈ ਲੈਂਦੀ ਆ, ਭੁੱਖ ਲੱਗ ਗਈ।
ਸਾਰਿਆਂ ਨੂੰ ਵੀ ਨੀ, ਮੇਰੇ ਤਾਂ ਨਾਮ ਬੜੀ
ਓ ਆਓ, ਵਿਚਾਰੀ ਦੇਖਦੀ ਰਹਿ ਗਈ ਹੈ। ਚਲੋ ਖਾਓ ਖਾਓ ਬੇਟਾ ਖਾਓ। ਲੋ ਜੀ, ਹਾਂਜੀ, ਹੁਣ ਅਸੀਂ ਵੀ ਖਾਣ ਲੱਗੇ, ਸਾਨੂੰ ਵੀ ਫਾਈਨਲੀ ਪਲੇਟ ਮਿਲ ਗਈ। ਇੱਧਰ ਵੀ ਆ, ਆਹ ਦੇਖਦਾ ਪਹਿਲਾਂ ਦੀ ਲੱਗੀ ਹੋ। ਨਾਲ ਦੀ ਕੁੜੀ ਚਲ ਗਈ, ਹੁਣ ਉਹਦਾ ਖਾਣ ਲੱਗੇ ਹੋ ਕਿਰਨ।
ਹਾਂ ਦਾ ਨਹੀਂ, ਆਪਣਾ ਖਤਮ ਨਹੀਂ ਹੋਇਆ।
ਅਸੀਂ ਫਿਰ ਵੀ ਖਾਣਾ ਆ। ਬਰਥਡੇ ਗਰਲ ਦੇ ਦਾਦਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਆ ਜਾਂਦੇ ਬਰਥਡੇ ਗਰਲ ਅੰਕਲ ਜੀ ਅੰਦਰ।
ਬਰਥਡੇ
ਚਲੋ ਆ ਜਾਓ, ਅੰਦਰ ਮਿਲਦੇ ਆ ਬਰਥਡੇ ਗਰਲ ਨੂੰ। ਬਰਥਡੇ ਗਰਲ ਦੇ ਮੰਮਾ,
ਆਰੀਆ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ। Birthday, happy birthday Arya, happy birthday, thank you. ਹਾਂਜੀ, ਚਲੋ ਹੁਣ ਅਸੀਂ ਚੱਲੇ ਆ। ਚਲੋ ਚਲੋ ਚਲੀਏ, ਹਮ ਨਿਕਲ ਆਏ।
ਸਿੱਧੇ ਖਾ ਖੂ ਕੇ ਆ ਗਏ। ਆਪਾਂ ਤਾਂ ਵਿਸ਼ ਵੀ ਨਹੀਂ ਕਰਨਾ ਸੀ ਦੀਦੀ।
ਚਲੋ ਮੈਂ ਕਿਹਾ ਚਲੋ ਇੰਨਾ ਕੁ ਵਿਸ਼ ਤਾਂ ਕਰ ਲੈਂਦਾ।
ਮੈਂ ਮਹਿਮਾਨ ਵਾਸਤੇ ਸਮੋਸਾ ਲੈ ਕੇ ਆਈ ਹਾਂ।
ਉੱਧਰ ਦੇਖੋ, ਕਹਿੰਦੇ ਘਰ ਵੀ ਲੈ ਕੇ ਜਾਣਾ ਆ ਜੇ ਆਏ ਆ।
ਨਹੀਂ ਯਾਰ, ਹੁਣ ਪਲੇਟ 'ਚ ਏਦਾਂ ਦਾ ਆਲੂ ਆਲੂ ਅੱਡ ਕੀਤੇ, ਪਾਪੜੀ ਅੱਡ ਕੀਤੀ।
ਹਾਂ ਹਾਂ, ਸਾਡੇ ਕੋਈ ਆਇਆ ਲੱਗਦਾ ਨਾ, ਗੱਡੀ ਖੜੀ ਆ, ਦੇਖਦੇ ਆ ਹੁਣ।
ਹਾਂਜੀ।
ਹਾਂਜੀ, ਕਹਿੰਦੇ ਹੁਣ ਅਸੀਂ ਦੂਜੇ ਪਾਸੇ ਚੱਲੇ ਆ, ਇੱਕ ਹੋਰ ਬਰਥਡੇ ਦੇ ਲੈ ਕੇ ਆ ਗਿਆ ਏ ਤੇ ਹੁਣ ਅਸੀਂ ਉੱਥੇ ਵੀ ਜਾਣਾ ਏ। ਹੁਣ ਅਸੀਂ ਚੱਲਾਂਗੇ ਮੰਮੀ ਜੀ ਦੇ ਨਾਲ। ਹਾਂਜੀ, ਇੱਧਰ ਬੀਬੀ ਜੀ, ਬੀਬੀ ਜੀ ਪਹਿਲਾਂ ਹੈਲੋ ਕਰ ਦਿਓ ਸਾਰਿਆਂ ਨੂੰ। Hello hello. ਚਲੋ ਹੁਣ ਅਸੀਂ ਚੱਲਦੇ ਆ ਇੱਕ ਹੋਰ ਬਰਥਡੇ ਤੇ ਮੰਮੀ ਜੀ ਦੇ ਨਾਲ।
ਇੱਧਰ ਅੰਕਲ ਜੀ ਵੀ ਆਏ ਹੋਏ ਆ, ਸੈਣੀ ਜੀ। ਅੰਕਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ।
ਹੋਰ ਸੁਣਾਓ, ਕਿੱਦਾਂ
ਹਾਂਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹੋਰ ਸਿਹਤਾਂ ਠੀਕ ਆ? ਤੁਹਾਡੀ ਬੇਟੀ ਦੀਆਂ ਵੀਡੀਓ ਦੇਖ ਲਈਦੀਆਂ।
ਅੱਛਾ ਜੀ।
ਦਵਾਈਆਂ ਨਾਲ ਹੀ ਆ।
ਕਿਹੜੀ ਕਲਾਸ ਬੇਟਾ ਪੜ੍ਹਦੀ?
ਪਲੱਸ 2। ਹਾਂਜੀ, DAV college.
DAV.
ਹਾਂਜੀ। ਚਲੋ ਠੀਕ ਹੈ ਅੰਕਲ ਜੀ।
ਪਾਪਾ ਨੂੰ ਮਿਲਣ ਆਏ ਸੀ।
ਅੱਛਾ, ਠੀਕ ਹੈ, ਠੀਕ ਹੈ, ਹਾਂਜੀ।
ਤੁਹਾਡੇ ਮੈਨੂੰ ਲੱਗਦਾ ਉਹ ਗਜਰੇਲਾ ਤੇ ਪਿੰਨੀਆਂ ਮੈਨੂੰ ਉਡੀਕਦੀਆਂ ਸੀ।
ਹਾਂਜੀ।
ਕਿੱਦਾਂ ਵਧੀਆ ਲੱਗੀ?
ਹਾਂ, ਬਹੁਤ ਸਵਾਦ ਸੀਗਾ, ਠੀਕ ਸੀਗਾ।
ਹਾਂ, ਪਿੰਨੀਆਂ ਦੱਸੋ ਕਿੱਦਾਂ ਲੱਗੀਆਂ?
ਪਿੰਨੀਆਂ ਬਹੁਤ ਸਵਾਦ, ਟੇਸਟੀ।
ਗਜਰੇਲਾ?
ਗਜਰੇਲਾ ਦਾ ਠੀਕ ਸੀਗਾ, ਬਹੁਤ ਵਧੀਆ ਸੀ।
ਹਾਂ।
ਤੇ ਸਰਦਾਰ ਕਰਕੇ।
ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਠੀਕ ਹੈ।
ਮੇਰਾ ਜਿਹੜਾ ਲੱਤਾਂ ਬਾਹਾਂ ਦਾ ਕੰਮ ਕਰਦਾ, ਉਹ ਕਰ ਦਿਓ ਵਿੱਚ।
ਹਾਂ, ਕਰ ਤੁਸੀਂ ਆਪੇ ਦੱਸ ਦਿਓ।
ਕਰ ਦਿਓ, ਕਰ ਦਿਓ ਆਪੇ add।
ਆਪੇ ਐਡ ਕਰ ਲਓ।
ਹਾਂ, ਲੱਤਾਂ ਬਾਹਾਂ ਦੀ, ਮਤਲਬ ਜਿਹੜੇ ਵੀ ਟੁੱਟੀਆਂ ਭੱਜੀਆਂ ਹੱਡੀਆਂ ਦਾ ਇਲਾਜ ਕਰਨ ਲਈ।
ਹਾਂਜੀ।
ਸਾਡੇ
ਮਹੱਲੇ ਚ ਹੈਗਾ।
ਬਸ ਸਾਡੇ ਕਰ ਦਿਓ, ਕਰ ਦਿਓ ਐਡ।
ਹਾਂਜੀ। ਠੀਕ ਹੈ, ਠੀਕ।
ਹਾਂ।
ਹਾਂਜੀ, ਕਹਿੰਦੇ ਅਸੀਂ ਘਰੇ ਪਹੁੰਚ ਗਏ ਆ, ਪਰ ਘਰ ਦੇ ਕੇਕ ਲੈਣ ਗਏ ਆ। ਵਾਹ ਜੀ ਵਾਹ।
ਨਹੀਂ ਆਹੋ, ਗੁਰਸ਼ਨ ਕਹਿੰਦੇ ਛੇਤੀ ਭੇਜ ਦਿਓ, ਅਸੀਂ ਕੇਕ ਕੱਟਣ ਲੱਗੇ। ਅਸੀਂ ਆ ਕੇ ਬੈਠ ਗਏ ਹੁਣ।
ਹੁਣ ਵੇਟ ਕਰੋ। ਚਲੋ, ਜਦੋਂ ਆਓਗੇ ਫੇਰ ਦੱਸਦੇ ਹਾਂ।
ਕਮਰਾ ਦਿਖਾ।
ਹਾਂ, ਤੁਹਾਨੂੰ ਦਿਖਾਉਂਦੇ ਜਿੱਥੇ ਸਜਾਵਟ ਕੀਤੀ ਹੋ। ਦੇਖ ਸਕਦੇ ਹੋ, ਸਾਰਾ ਸਜਾਇਆ ਹੋਇਆ ਹੈ। ਇੱਥੇ ਕੇਕ ਕੱਟਣਾ ਉਹਨਾਂ ਨੇ, ਸੋ ਜਦੋਂ ਆਓਗੇ ਫਿਰ ਦਿਖਾਵਾਂਗੇ। ਆਂਟੀ ਜੀ ਇੱਧਰ ਲੱਗੇ ਹੋਏ ਆ ਸਬਜ਼ੀ ਬਣਾਉਣ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਲੱਗੇ ਹੋਏ ਆ ਸਬਜ਼ੀ ਦੇ।
ਸਬਜ਼ੀ ਲੱਗੀ।
ਹਾਂਜੀ, ਠੀਕ ਹੈ, ਠੀਕ ਹੈ। ਅਸੀਂ ਕਿਹਾ ਅਸੀਂ ਵੀ ਜਾ ਕੇ ਆਉਂਦੇ ਹਾਂ ਆਂਟੀ ਕੋਲ ਉੱਤੇ।
ਖਾਓ, ਸਬਜ਼ੀ ਖਾਓ।
ਹਾਂਜੀ, ਕਿਆ ਬਣਾਇਆ?
ਅੱਜ ਬਣਾਏ ਆਲੂ ਮਟਰ।
ਅੱਛਾ ਜੀ, ਠੀਕ ਹੈ।
ਲੇਟ ਕਰ
ਚੁੱਲ੍ਹੇ ਤੇ ਲੱਗਿਆ, ਵਧੀਆ ਲੱਗਦਾ।
ਪਤਾ ਕਿੱਦਾਂ, ਅਸੀਂ ਉਹ ਫਿਰ ਕਿਸੇ ਨੂੰ ਉਡੀਕਦੇ ਸੀ ਨਿਆਣਿਆਂ ਨੂੰ, ਉਹ ਆਏ ਨਹੀਂ।
ਅੱਛਾ ਅੱਛਾ, ਠੀਕ ਆ। ਹੈਲੋ ਕਰ ਦੋ, ਹੈਲੋ।
ਮੂੰਹ ਕਿੱਦਾਂ ਕਰ ਲਿਆ?
ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ।
ਇਹਦਾ ਬਰਥਡੇ ਆ ਅੱਜ, ਇਹਦਾ ਬਰਥਡੇ ਆ। ਕਿੱਦਾਂ ਦੇ ਇਹਦੇ?
ਜਿਹੜੀ ਕੁੜੀ ਨੂੰ ਪਤਾ ਨੀ ਕੈਮਰਾ ਜਿਹਾ ਕਾਹਤੇ ਕੱਢ ਲਿਆ।
ਕਿਊਟ ਹੈ।
ਚਲੋ, ਹਜੇ ਤਿਆਰੀਆਂ ਕਰਦੇ ਹੋਏ।
ਲੋ ਜੀ, ਕੇਕ ਕੱਟਣ ਦੀ ਤਿਆਰੀ ਤੇ ਆਂਦੇ।
ਮਾਤਾ ਦੇਖੀ ਸਾਹਮਣੇ।
ਰੋਜ਼ ਫੜਾ ਦੇ ਆ।
ਦੋਨੇ ਉਹਦੇ।
ਛੱਡ ਦੇ ਜਰਾ, ਛੱਡ।
ਰੀਤੂ, ਇੱਧਰ ਖੜ ਕੇ ਬਾਤ ਮਾਰ।
ਤੁਸੀਂ ਦੇਖੋ।
ਨੂਨੇ।
ਅਰੇ ਦੇ ਸਾਹਮਣੇ, ਮਾਤਾ ਇੱਧਰ ਰੱਖੇ ਸਾਹਮਣੇ। ਇਹ ਚਲੋ ਕਟਾਓ, ਕਟਿੰਗ ਕਰੋ ਫਤਿਹ, ਕਟਾ ਕੇ।
ਚਲੋ, ਹੱਥ ਫੜਾ ਦੇ, ਹੱਥ ਫੜਾ। ਦੂਜਾ ਕਾਫੀ ਹੈ ਨਾ।
ਇੱਧਰ ਪਹਿਲਾਂ ਹੱਥ ਕੱਟ ਕੇ ਕਟਿੰਗ ਕਰ ਹੁਣ ਦੱਸ ਦਿਓ ਇਹਨਾਂ ਨੂੰ।
ਹਾਂ ਦੇ।
ਚਲ ਹੁਣ ਲਾ ਦੋ ਦੂਜੀ ਮੋਮਬੱਤੀ ਵੀ। ਇੰਨਾ ਹੀ ਲਾ ਦੇ ਮੋਮਬੱਤੀ ਨੇ।
ਚਲੋ ਵੀ। ਕਰਦੇ ਕਿ ਫਤਿਹ ਕੋਲ ਇਹ ਕਟਿੰਗ ਕਰਦੇ ਨਾਲ।
ਕੇਕ ਉਹਦੇ ਹੱਥ ਤੇ ਲੱਗ ਗਿਆ, ਹੱਥ ਤੇ ਲੱਗ ਗਿਆ ਸਾਰਾ ਕੇਕ।
ਚਲੋ।
Happy birthday.
ਚਲੋ ਜੀ।
Birthday to you.
Happy birthday to you.
Hello, ਤੁਸੀਂ ਸਾਹਮਣੇ ਦੇਖੋ, ਇੱਧਰ ਇੱਧਰ ਰੁਕੋ ਇੱਕ ਮਿੰਟ, ਸਾਹਮਣੇ ਸਾਹਮਣੇ ਕੈਮਰੇ 'ਚ। ਚਲੋ ਬਈ, ਚਲ ਆਜੋ, ਹੋਰ ਕੌਣ ਰਹਿ ਗਿਆ?
ਲੋ ਜੀ, ਕਹਿੰਦੇ ਸਵੇਰ ਹੋ ਗਈ ਤੇ ਦਾਣੇ ਧੋਤੇ ਗਏ ਆ ਮੰਮੀ ਜੀ ਦਾ ਤੇ ਮੇਰੇ ਵੱਲੋਂ, ਦੋਨਾਂ ਨੇ ਧੋਤੇ ਇਸ ਵਾਰ। ਹਾਂਜੀ, ਲੋ ਜੀ, ਹੁਣ ਸੁੱਕਣੇ ਪਾਏ ਜਾਂਦੇ ਪਏ ਆ ਏਦਾਂ ਵਾਈਪਰ ਨਾਲ। ਮੰਮੀ ਜੀ ਨੂੰ ਕੀ ਕਹਿੰਦੇ? ਬੰਪਰ। ਹਾਂਜੀ, ਹੁਣ ਪਾਉਂਦੇ ਆ ਸੁੱਕਣੇ ਤੇ। ਹਾਂਜੀ, ਕਹਿੰਦੇ ਆ ਹੁਣ ਤੜਕਾ ਲੱਗਣ ਲੱਗਾ। ਕਾਹਦੀ ਬਣਾਉਣੀ ਸਬਜ਼ੀ? ਹਾਂਜੀ, ਦੱਸੋ ਦੱਸੋ ਦੱਸੋ।
ਦੁੱਧ ਦੀ ਸਬਜ਼ੀ।
ਦੁੱਧ ਦੀ ਸਬਜ਼ੀ। ਦੁੱਧ ਨੂੰ ਤੜਕਾ ਲਾ ਦੇਣਾ, ਉਹ ਬਣ ਗਈ ਸਬਜ਼ੀ। ਸਾਡੇ ਕੁਛ ਵੀ ਹੈ, ਉਹ ਚੱਲ ਜਾਂਦਾ ਏ। ਮੈਂ ਕਿਹਾ ਮੰਮੀ ਜੀ ਕੁਛ ਹੈ ਨਹੀਂ। ਮੰਮੀ ਜੀ ਕਹਿੰਦੇ ਪੀਲੀ ਦਾਲ ਹੈ। ਮੈਂ ਤਾਂ ਖਾਂਦੀ ਨਹੀਂ। ਓ ਮੰਮੀ ਜੀ ਨੇ ਹੁਣ ਤੜਕਾ ਤੇ ਮੰਮੀ ਕਹਿੰਦੇ ਫੇਰ ਤੈਨੂੰ ਇੰਨੀ ਖਤਰਨਾਕ ਸਬਜ਼ੀ ਬਣਦੀ ਹੋਈ ਆ, ਖਾਣ ਤੋਂ ਪਹਿਲਾਂ ਹੀ ਖੋਬ ਖਾ ਰਹੇ ਆ ਅਸੀਂ। ਖੋਬ ਹੀ ਖਾ ਲਿਆ ਅਸੀਂ, ਬਹੁਤ ਹੈ, ਬਹੁਤ ਭਰ ਗਿਆ ਢਿੱਡ ਹੁਣ। ਤੇ ਫਿਰ ਮੰਮੀ ਜੀ ਕਹਿੰਦੇ ਕੋਈ ਨਹੀਂ ਪੁੱਤ, ਮੈਂ ਤੇਰੇ ਲਈ ਸਬਜ਼ੀ ਬਣਾਉਂਦੀ ਆ ਤੈਨੂੰ ਜਿਹੜੀ ਪਸੰਦ ਹੈ। ਛਿੱਟਾ ਪੈ ਗਿਆ। ਫਿਰ ਵੀ ਮੰਮੀ ਜੀ ਕੁਛ ਨਹੀਂ ਕਹਿ ਰਹੇ ਆ, ਫਿਰ ਵੀ ਕਹਿੰਦੇ ਆ ਬਣਾਉਣੇ ਤੇ ਜ਼ੋਰ ਦਵੋ ਕੁੜੀ ਨੂੰ, ਨਾ ਜੋ ਹੋਈ ਜਾਵੇ। ਹੈ ਮੰਮੀ ਜੀ?
ਹਾਂਜੀ।
ਹਾਂਜੀ, ਨਾ ਨਾ, ਗੱਲ ਸੁਣੀ ਨਹੀਂ, ਫਿਰ ਵੀ ਹਾਂਜੀ।
ਤੇ ਕੁੜੀ ਪਿੱਛੇ ਨੂੰ ਹੋ ਜਾਵੇ, ਕੁੜੀ ਵੀ ਮੁੰਡ ਖੜੀ ਹੈ।
ਨਾਲੇ ਆਪੇ ਕਹਿੰਦੇ vlog ਬਣਾ, ਮੈਂ ਕਿਹਾ ਮੈਂ ਸਬਜ਼ੀ ਬਣਾਉਣ ਲੱਗੀ ਆ।
ਫੇਰ ਤਾਂ ਮੁੰਡ ਖੜਨਾ ਹੈ।
ਲੋ ਜੀ, ਤੜਕਾ ਵੀ ਦੇਖ ਲਓ ਲੱਗਦਾ ਹੋਇਆ, ਨਹੀਂ ਤਾਂ ਮੰਮੀ ਨੇ ਕਹਿਣਾ ਏਦਾਂ ਦਿਖਾ।
ਮੈਂ ਕਹਿੰਦੀ ਮੈਂ ਪੀਲੀ ਦਾਲ ਖਾਣੀ ਨੀ, ਮੈਂ ਤੈਨੂੰ ਹੁਣੇ 2 ਮਿੰਟ
ਮੈਂ ਕਿਹਾ ਮੈਨੂੰ ਭੁੱਖ ਲੱਗੀ ਆ, ਛੇਤੀ ਛੇਤੀ ਕੁਛ ਖਿਲਾਓ।
ਉੱਦਾਂ ਤਾਂ ਗੋਭੀ ਵੀ ਕੱਟ ਕੇ ਰੱਖੀ, ਉਹ ਮੈਂ ਸ਼ਾਮ ਨੂੰ ਬਣਾਉਣੀ।
ਉਹ ਚੀਜ਼ ਸ਼ਾਮ ਨੂੰ ਬਣਨੀ ਤਾਂ ਸ਼ਾਮ ਨੂੰ ਹੀ ਬਣਨੀ ਆ। ਹੁਣ ਬਣਨੀ ਜੋ ਦੋ ਬਣਾਉਣਾ ਤੂੰ ਉਹੀ ਖਾਣਾ।
ਮਿੰਟ ਲੱਗਣਾ ਹੈ ਬਸ ਪਿਆਜ਼ ਭੁੱਜਣ ਦੀ ਦੇਰ ਹੈ।
ਬਸ ਇਹ ਫਿਰ ਤਿਆਰ ਆ, ਫਿਰ ਅਸੀਂ ਖਾਵਾਂਗੇ। ਤੇ ਹੁਣ ਜਾਣਾ ਸੀ ਡੈਡੀ ਜੀ ਦੇ ਨਾਲ ਸ਼ਹਿਰ ਨੂੰ। ਹਾਂਜੀ, ਫਿਰ ਜਾਵਾਂਗੇ ਤੇ ਦਿਖਾਵਾਂਗੇ ਕੀ ਕਰਦੇ ਆ ਅਸੀਂ। ਲੋ ਜੀ, ਕਹਿੰਦੇ ਸਬਜ਼ੀ ਹੋ ਗਈ ਤਿਆਰ। ਇਹ ਸਭ ਤੋਂ ਸੌਖੀ ਆ। ਜੇ ਸਬਜ਼ੀ ਚੰਗੀ ਨਾ ਲੱਗੇ, ਕਹਿੰਦੇ ਜੇ ਸਬਜ਼ੀ ਚੰਗੀ ਨਾ ਲੱਗੇ ਤਾਂ ਇਹ ਬਣਾ ਲਓ।
ਬਣਾ ਲਓ।
ਨਹੀਂ, ਜੇ ਹੋਵੇ ਨਾ ਹਾਂ, ਫਿਰ ਇਹ ਵੀ ਬਣਾ ਸਕਦੇ ਆ।
ਕੁਛ ਹੋਵੇ ਨਾ। ਗਲਾਸ ਸੱਟ ਕੇ ਇਦਾਂ
ਤੜਕਾ ਲਾ ਕੇ ਵਿੱਚ ਪਾ ਦਿਓ।
ਦਹੀਂ ਵੀ ਚਮਚਾ ਪਾ ਸਕਦੇ ਆ ਤੇ ਨਿੰਬੂ ਵੀ ਪਾ ਸਕਦੇ ਆ।
ਅੱਛਾ, ਠੀਕ।
ਫਿਰ ਫੁੱਟ ਜਾਂਦਾ ਇਦਾਂ। ਪਨੀਰ ਦੀ ਸਬਜ਼ੀ ਬਣ ਗਈ।
ਫਿਰ ਏਦਾਂ ਹਾਂਜੀ, ਹੁਣ ਚੈੱਕ ਕਰੋ। ਲੋ ਜੀ।
5 ਮਿੰਟ ਲੱਗੇ ਸਾਰੇ।
ਹਾਂਜੀ, ਹੁਣ ਅਸੀਂ ਖਾਂਦੇ ਆ। ਹਾਂਜੀ।